ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਨਮੋਲ।
ਫਾਈਨੈਂਸ਼ੀਅਲੀ ਕੈਪੇਬਲ ਨਹੀਂ ਹੋਈਆਂ, ਉਦੋਂ ਤੱਕ ਖਤਰਾ ਹੀ ਖਤਰਾ ਹੈ।
ਦੋਸਤੋ, lohri ਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ।
ਜਦੋਂ ਤੁਸੀਂ ਫਾਈਨੈਂਸ਼ੀਅਲੀ ਸਾਊਂਡ ਹੋ ਗਈਆਂ, ਸੈਲਫ ਸਪੋਰਟਿੰਗ ਹੋ ਗਈਆਂ, ਸੈਲਫ ਡਿਪੈਂਡੈਂਟ ਹੋ ਗਈਆਂ, ਉਸ ਤੋਂ ਬਾਅਦ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ, ਤੁਹਾਡੇ ਪੇਕੇ ਘਰ ਦੇ ਚਾਹੇ ਤੁਹਾਡੇ ਸਹੁਰੇ ਘਰ।
ਪੰਜਾਬ ਜੋ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਆ, ਪੰਜਾਬ ਆਪਣੇ ਵਿਰਸੇ ਕਰਕੇ, ਤਿਉਹਾਰਾਂ ਕਰਕੇ ਦੁਨੀਆ ਭਰ ਵਿੱਚ ਮਸ਼ਹੂਰ ਆ। ਜੇਕਰ ਗੱਲ ਕਰਾਂ ਮੈਂ ਪੰਜਾਬ ਵਿੱਚ ਮਨਾਏ ਜਾਣ ਵਾਲੇ ਤਿਉਹਾਰਾਂ ਦੀ ਗੱਲ, ਭਾਵੇਂ ਹੋਲੇ ਮੁਹੱਲੇ ਦੀ ਹੋਵੇ, ਵਿਸਾਖੀ ਦੀ ਹੋਵੇ, ਪੰਜਾਬ ਦੀ ਦੀਵਾਲੀ, ਗੁਰਪੁਰਬ ਤੇ ਜਾਂ ਫਿਰ lohri ਦੀ ਹੋਵੇ, ਹਰ ਇੱਕ ਤਿਉਹਾਰ ਨਾਲ ਕੋਈ ਨਾ ਕੋਈ ਕਿੱਸਾ ਤੇ ਕਹਾਣੀ ਜੁੜੀ ਹੋਈ ਆ ਤੇ ਹਰ ਇੱਕ ਤਿਉਹਾਰ ਦੀ ਆਪੋ ਆਪਣੀ ਅਹਿਮੀਅਤ ਤੇ ਮੰਨਤਾ ਹੈ।
ਸਾਥੀਓ, ਗੱਲਾਂ ਤਾਂ ਅੱਗੇ ਬਖਸ਼ੀ ਜੀ ਬੜੇ ਉਤਸੁਕਤਾ ਦੇ ਨਾਲ ਇੰਤਜ਼ਾਰ ਕਰ ਰਹੇ ਹਨ ਤੇ ਮੈਂ ਬੇਨਤੀ ਕਰੂੰਗਾ
ਦੋਸਤੋ, ਅੱਜ ਗੱਲ ਕਰਦਾ ਮੈਂ lohri ਦੇ ਤਿਉਹਾਰ ਦੀ। lohri ਦਾ ਤਿਉਹਾਰ ਜਦੋਂ ਸੁਣਦੇ ਹਾਂ ਤਾਂ ਉਹ ਗਾਣਾ ਯਾਦ ਆ ਜਾਂਦਾ ਕਿ ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ। ਵੈਸੇ ਤਾਂ ਪੰਜਾਬ ਦੇ ਵਿੱਚ ਹਰ ਇੱਕ ਤਿਉਹਾਰ ਨੂੰ ਬਰਾਬਰ ਸਮਝਿਆ ਜਾਂਦਾ ਹੈ, ਮਤਲਬ ਕੁੜੀਆਂ ਤੇ ਮੁੰਡਿਆਂ ਵਾਲਾ ਕੋਈ ਫਰਕ ਨਹੀਂ ਰੱਖਿਆ ਜਾਂਦਾ।
ਆਪਣਾ
ਪਰ ਪਿਛਲੇ ਲੰਮੇ ਸਮੇਂ ਤੋਂ lohri ਦੇ ਤਿਉਹਾਰ ਨੂੰ ਪੁੱਤਰ ਜੰਮਣ ਦੀ ਖੁਸ਼ੀ ਦੇ ਵਿੱਚ ਮਨਾਈ ਜਾਣ ਵਾਲੀ ਪਾਰਟੀ ਦਾ ਰੂਪ ਦੇ ਦਿੱਤਾ ਸੀ।
ਸਵਰਨਜੀਤ ਕੌਰ। ਇਹਨਾਂ ਤਿੰਨਾਂ ਬੇਟੀਆਂ ਨੇ ਬਹੁਤ ਮਿਹਨਤ ਕੀਤੀ, ਦਿਨ ਰਾਤ ਇੱਕ ਬਰਾਬਰ ਕਰਕੇ ਬੇਟਿਆਂ ਨੂੰ ਤੇ ਬੇਟੀਆਂ ਨੂੰ ਕਲਚਰਲੀ ਤਿਆਰ ਕੀਤਾ।
ਤੇ ਹੁਣ ਇਹ ਤਾਂ ਕਿਤੇ ਨਹੀਂ ਲਿਖਿਆ ਹੋਇਆ ਕਿ ਹਰ ਘਰ ਪੁੱਤਰ ਹੀ ਜਨਮ ਲੈਣ ਤੇ ਫਿਰ ਧੀਆਂ ਜਾਂ ਫਿਰ ਕੁੜੀਆਂ ਕਿੱਥੇ ਜਾਣ।
ਤੇ ਅੱਜ ਉਹ ਪਹਿਲੀ ਆਈਟਮ ਲੈ ਕੇ ਸਾਡੇ ਕੋਲ ਆ ਰਹੇ ਹੈ, ਉੜੀ ਉੜੀ ਜਾਏ Dubrel, daughter of Shri Sukhdev Singh, Miss Navika Dubral.
ਤੇ ਦੂਜਾ, ਗੁਰੂਆਂ ਦੀ ਬਾਣੀ ਦੇ ਵਿੱਚ ਲਿਖਿਆ ਹੋਇਆ ਕਿ ਸੋ ਕਿਉ ਮੰਦ ਆਖੀਏ ਜਿਤ ਜੰਮੇ ਰਾਜਾਨ। ਜਿੱਥੇ ਪੰਜਾਬ ਭਰ ਦੇ ਵਿੱਚ ਮੁੰਡਿਆਂ ਦੀ lohri ਮਨਾਈ ਜਾਂਦੀ ਹੈ, ਤਾਂ ਇਸ ਪ੍ਰਥਾ ਨੂੰ ਝੂਠਾ ਸਾਬਿਤ ਕਰਨ ਦੇ ਲਈ ਕਈ ਸੂਝਵਾਨ ਤੇ ਪੜ੍ਹੇ ਲਿਖੇ ਲੋਕ ਆਪਣੀਆਂ ਧੀਆਂ ਦੀਆਂ ਲੋਹੜੀਆਂ ਮਨਾਉਂਦੇ ਹਨ। ਤੇ ਦੋਸਤੋ, ਅੱਜ singonline ਦੀ ਟੀਮ T D I city London ਪਹੁੰਚੀ ਹੈ, ਜਿੱਥੇ ਸਾਨੂੰ ਸੁਨੇਹਾ ਦਿੱਤਾ ਗਿਆ ਸੀ ਕਿ ਇੱਥੇ ਧੀਆਂ ਦੀ lohri ਮਨਾਈ ਜਾਂਦੀ ਆ। ਤੇ ਆਜੋ ਆਪਾਂ ਦੇਖਦੇ ਹਾਂ ਵੀ ਧੀਆਂ ਦੀ lohri ਕਿਸ ਤਰ੍ਹਾਂ ਮਨਾਉਂਦੇ ਨੇ ਤੇ ਕੁੜੀਆਂ ਨੂੰ ਕਿੰਨੀ ਕੁ ਤਵੱਜੋ ਦਿੰਦੇ ਨੇ।
ਇਹਨਾਂ ਨੇ ਜਿਹੜੀ ਦੁੱਲਾ ਭੱਟੀ ਵਾਲੀ ਸੁੰਦਰੀ ਤੇ ਮੁੰਦਰੀ ਦੀ ਕਹਾਣੀ ਕਿ ਦੋਨੇ ਕੁੜੀਆਂ ਬੜੀਆਂ ਸੁੰਦਰ ਸੀ।
ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਕਿ ਅੱਜ ਅਸੀਂ ਆਏ ਹੋਏ ਹਾਂ ਕੁੜੀਆਂ ਦੀ lohri ਤੇ, ਤੇ ਆਜੋ ਕਰਦੇ ਹਾਂ, ਸਾਡੇ ਨਾਲ ਕੁਝ ਬੰਦੇ ਬੈਠੇ ਨੇ, ਵੈਸੇ ਮੈਂ ਇਹਨਾਂ ਨੂੰ ਬਜ਼ੁਰਗ ਨਹੀਂ ਕਹਿੰਦਾ ਕਿਤੇ ਮੈਨੂੰ ਕੁੱਟਣ, ਤੇ ਆਜੋ ਇਹਨਾਂ ਨਾਲ ਕਰਦੇ ਹਾਂ ਗੱਲਾਂ।
ਪੁਰਾਣੇ ਜਿਹੜੇ ਰਾਜੇ ਸੀ ਉਹ ਸੁੰਦਰ ਕੁੜੀਆਂ ਲੈ ਜਾ ਕਰਦੇ ਹੁੰਦੇ ਸੀ,
ਤੇ ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਰ ਦੁੱਲਾ ਭੱਟੀ ਆ ਜਿਹੜਾ, ਉਹਨੇ ਉਹ
ਤੇ ਜਿਵੇਂ ਤੁਸੀਂ ਅੱਜ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਹਨਾ,
ਹੂੰ
ਕੁੜੀਆਂ ਜਿਹੜੀਆਂ ਜਿੱਥੇ ਉਹ ਮੰਗੀਆਂ ਹੋਈਆਂ ਸੀ ਉੱਥੇ ਉਹਨਾਂ ਦਾ ਵਿਆਹ ਕੀਤਾ ਤੇ ਰਾਜੇ ਨੂੰ ਭਜਾਇਆ।
ਕੁੜੀਆਂ ਦੀ lohri ਮਨਾਈ ਜਾ ਰਹੀ ਆ, ਤੁਹਾਡੇ ਟਾਈਮ 'ਚ ਇਦਾਂ ਮਨਾਈ ਜਾਂਦੀ ਸੀ? ਤੇ ਜੇ ਨਹੀਂ ਮਨਾਈ ਜਾਂਦੀ ਸੀ ਤਾਂ ਕਿਉਂ ਨਹੀਂ ਮਨਾਈ ਜਾਂਦੀ?
ਤੇ ਵੱਖ-ਵੱਖ ਤਰ੍ਹਾਂ ਦੀਆਂ ਰਾਵਾਂ ਨੇ, ਪਰ ਮੈਂ ਰਾਜਵਿੰਦਰ ਜੀ ਦਾ ਤੇ ਰਾਜਵਿੰਦਰ ਜੀ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ lohri ਦਾ ਤਿਉਹਾਰ ਏਕਤਾ ਦਾ ਪ੍ਰਤੀਕ ਹੈ।
ਸਾਡੇ ਟਾਈਮ ਦੇ ਵਿੱਚ ਕੁੜੀਆਂ ਦੀ lohri ਮਨਾਉਣ ਦਾ ਤਾਂ ਮਤਲਬ ਹੀ ਨਹੀਂ ਪੈਦਾ ਹੁੰਦਾ ਸੀ, ਕਿਉਂਕਿ ਸਾਡੇ ਬਜ਼ੁਰਗ ਜਾਂ ਉਸ ਟਾਈਮ ਦਾ ਵਾਤਾਵਰਨ ਇਹ ਅਲਾਉ ਨਹੀਂ ਸੀ ਕਰਦਾ, ਕਿਉਂਕਿ ਕਹਿੰਦੇ ਸੀ ਇਹ ਤਾਂ ਲੜਕੀ ਪਰਾਇਆ ਧਨ ਆ। ਖਾਸ ਕਰਕੇ lohri ਮਨਾਉਣ ਤਾਂ ਇੱਕ ਪਾਸੇ, ਇਹਨਾਂ ਬੱਚਿਆਂ ਨੂੰ ਪੜ੍ਹਾ ਕੇ ਰਾਜੀ ਨਹੀਂ ਸੀ ਕੋਈ। ਹਾਂਜੀ, ਫਿਰ ਹੌਲੀ ਹੌਲੀ ਜਾਗਰੂਕਤਾ ਆਈ ਸਾਡੇ ਟਾਈਮ ਦੇ ਵਿੱਚ, ਜਦੋਂ ਫਿਰ ਸਾਡੀਆਂ ਬੱਚੀਆਂ ਬਾਹਰ ਵੱਡੀਆਂ ਹੋਈਆਂ ਤਾਂ ਅਸੀਂ ਉਹਨਾਂ ਬੱਚਿਆਂ ਨੂੰ ਉਚੇਰੀ ਸਿੱਖਿਆ ਦਵਾਈ ਅਤੇ ਗ੍ਰੈਜੂਏਸ਼ਨ ਕਰਾਈ।
ਏਕਤਾ ਸਾਡੇ ਵਾਸਤੇ, ਟੀ ਡੀ ਆਈ ਦੇ ਜਿਹੜੇ ਵਸਨੀਕ ਨੇ ਉਹਨਾਂ ਵਾਸਤੇ ਏਕਤਾ ਦੀ ਬੜੀ ਲੋੜ ਹੈ, ਕਿਉਂਕਿ ਆਪਾਂ ਜਿਸ ਥਾਂ ਤੇ ਰਹਿ ਰਹੇ ਹਾਂ, ਜੇਕਰ ਆਪਾਂ ਏਕੇ ਦੇ ਵਿੱਚ ਨਾ ਰਹੇ ਤਾਂ ਆਪਣਾ ਕੁਛ ਨਾ ਕੁਛ ਨੁਕਸਾਨ ਵੀ ਹੋ ਸਕਦਾ ਹੈ ਤੇ ਜਿਹੜੀਆਂ ਸਹੂਲਤਾਂ ਅਸੀਂ ਚਾਹੁੰਦੇ ਹਾਂ ਉਹਨਾਂ 'ਚ ਘਾਟ ਵੀ ਆ ਸਕਦੀ ਹੈ।
ਔਰ ਮੇਰੇ ਖਿਆਲ ਕਹਿੰਦਾ ਸਾਡੇ ਪੱਤੀ ਦੇ ਵਿੱਚ ਬਹੁਤ ਘੱਟ, ਸਾਡੀਆਂ ਦੋ ਤਿੰਨ ਲੜਕੀਆਂ ਸੀ ਜਿਹਨਾਂ ਨੂੰ ਅਸੀਂ ਗ੍ਰੈਜੂਏਸ਼ਨ ਦਵਾਈ। ਅਸੀਂ ਤਾਂ ਚਾਹੁੰਦੇ ਹਾਂ ਹੁਣ ਜਿਹੜਾ ਸਮਾਂ ਬਦਲ ਚੁੱਕਿਆ, ਹੁਣ ਜਿਹੜੀਆਂ ਲੜਕੀਆਂ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਗਈਆਂ, ਇਹ ਪ੍ਰਧਾਨ ਮੰਤਰੀ ਵੀ ਲੜਕੀਆਂ ਬਣ ਚੁੱਕੀਆਂ, ਹਵਾਈ ਜਹਾਜ਼ ਦੇ ਪਾਇਲਟ ਵੀ ਲੜਕੀਆਂ ਬਣ ਚੁੱਕੀਆਂ, ਔਰ ਬੱਸਾਂ ਦੇ ਡਰਾਈਵਰ ਵੀ ਅੱਜ ਕੱਲ੍ਹ ਲੜਕੀਆਂ ਬਣ ਚੁੱਕੇ ਆ, ਔਰ ਟੈਕਨੀਕਲ ਐਜੂਕੇਸ਼ਨ ਜਾਂ I T ਡਿਪਾਰਟਮੈਂਟ ਦੇ ਵਿੱਚ ਲੜਕੀਆਂ ਦਾ ਬਹੁਤ ਯੋਗਦਾਨ ਆ।
ਇਸ ਕਰਕੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਆਪਾਂ ਕਿਸੇ ਨਾ ਕਿਸੇ ਬਹਾਨੇ ਇਕੱਠੇ ਹੋਏ ਹਾਂ। ਤੇ ਮੈਨੂੰ ਲੱਗਦਾ ਵੀ ਹੈ ਕਿ ਰਾਜਵਿੰਦਰ ਜੀ ਜਿਸ ਤਰੀਕੇ ਨਾਲ ਕੰਮ ਕਰ ਰਹੇ ਆ ਵੀ ਉਹ ਵਧੀਆ ਕਾਮਯਾਬੀ ਵਾਲੇ ਪਾਸੇ ਚੱਲੇ ਹੋਏ ਆ
ਇਹ ਮੁਲਕ ਨੂੰ ਤਰੱਕੀ ਵੱਲ ਲਿਜਾ ਰਹੀਆਂ ਨੇ। ਸੋ ਇਸ ਕਰਕੇ ਅੱਜ ਲੜਕੀ ਦਾ ਸਨਮਾਨ ਕਰਨਾ ਸਾਡਾ ਫਰਜ਼ ਬਣਦਾ, ਔਰ ਵੱਧ ਤੋਂ ਵੱਧ ਲੜਕੀ ਦਾ ਸਨਮਾਨ ਕਰਾਂਗੇ ਤਾਂ ਸਾਡੇ ਯੁੱਗ ਦਾ ਜਾਂ ਮਤਲਬ ਸਾਡੇ ਲੋਕਾਂ ਦਾ ਸਨਮਾਨ ਆਪਣੇ ਆਪ ਖੁਦ ਹੋ ਜਾਊਗਾ।
ਤੇ ਕਾਮਯਾਬੀ ਉਹਨਾਂ ਨੂੰ ਮਿਲੇਗੀ ਵੀ।
ਹਾਂ, ਜੇਕਰ ਗੱਲ ਕਰਾਂ ਮੈਂ ਤੁਹਾਡੇ ਨਾਲ, ਤਾਂ ਆਪਾਂ ਕਹਿੰਦੇ ਵੀ ਕੁੜੀਆਂ ਮੁੰਡਿਆਂ ਦੇ ਮੋਢੇ ਨਾਲ ਮੋਢਾ ਲਾ ਕੇ ਤੁਰਦੀਆਂ ਨੇ, ਪਰ ਫਿਰ ਵੀ ਪਿਛੜੇ ਹੋਏ ਇਲਾਕਿਆਂ 'ਚ, ਪਿੰਡਾਂ ਦੇ ਵਿੱਚ ਜਾਂ ਆਪਾਂ ਕਈ ਸ਼ਹਿਰਾਂ ਦੇ ਵਿੱਚ ਉਹ ਸੋਚ ਬਦਲੀ ਨਹੀਂ ਲੋਕਾਂ ਦੀ ਕਿ ਇਹੋ ਜਿਹੇ ਪ੍ਰੋਗਰਾਮ, ਕੁੜੀਆਂ ਦੀ lohri ਮਨਾਉਣਾ, ਕੁੜੀਆਂ ਦੇ ਬਰਥਡੇ ਮਨਾਉਣਾ ਤੇ ਕੁੜੀਆਂ ਨੂੰ ਜਦੋਂ ਕੋਈ ਚੰਗਾ ਅਹੁਦਾ ਲੈ ਕੇ ਆਉਂਦੇ ਨੇ ਉਹਦੇ ਪਾਰਟੀ ਕਰਨੀ, ਤਾਂ ਇਹ ਚੇਂਜ ਲਿਆਉਣਗੇ, ਇਹ ਉਹ ਪ੍ਰਥਾ ਨੂੰ ਤੋੜਨਗੇ?
ਆਪਾਂ ਹਾਂ, ਸਮਾਂ ਚੇਂਜ ਹੋ ਰਿਹਾ ਜੀ, ਬਿਲਕੁਲ। ਲੋਕੀ ਕੁੜੀਆਂ ਨੂੰ ਅੱਗੇ ਲੈ ਕੇ ਆ ਰਹੇ ਆ, ਕੁੜੀਆਂ ਨੂੰ ਪੜ੍ਹਾ ਰਹੇ, ਲਿਖਾ ਰਹੇ ਆ ਤੇ ਉਹਨਾਂ ਨੂੰ ਚੰਗੀ ਐਜੂਕੇਸ਼ਨ ਦੇ ਰਹੇ ਆ।
ਤੇ ਜੇ ਮੈਂ ਤੁਹਾਡੇ ਸਾਰਿਆਂ ਨਾਲ ਗੱਲ ਕਰਾਂ ਤਾਂ lohri ਦੀ ਹਿਸਟਰੀ ਤੁਹਾਨੂੰ ਪਤਾ?
ਟੀਵੀ ਚੈਨਲ ਹੈ।
ਕਿਹਨੂੰ ਪਤਾ lohri ਦੀ ਹਿਸਟਰੀ?
ਹਾਂਜੀ।
lohri ਕਿਵੇਂ ਆਈ, ਕਿਹਨੂੰ ਪਤਾ ਤੁਹਾਡੇ ਚੋਂ?
ਨਹੀਂ, lohri ਦੀ ਹਿਸਟਰੀ ਤਾਂ lohri ਦੀ ਹਿਸਟਰੀ ਤਾਂ ਚੱਲੀ ਹੋਈ ਹੈ, ਦੁੱਲਾ ਭੱਟੀ ਤੋਂ ਚੱਲੂ ਹੋਈ ਹੈ। ਉਹ ਗਰੀਬ ਲੋਕਾਂ ਦੀਆਂ ਲੜਕੀਆਂ ਦੀ, ਮਤਲਬ ਵੱਡੇ ਵੱਡੇ ਧਨਾਢਾਂ ਨੂੰ ਲੁੱਟ ਕੇ ਗਰੀਬਾਂ ਦੇ ਵਿੱਚ ਪੈਸਾ ਵੰਡਦਾ ਸੀ ਔਰ ਗਰੀਬ ਲੜਕੀਆਂ ਦੀ ਸ਼ਾਦੀ ਵੀ ਕਰਦਾ ਸੀ ਔਰ ਉਹਨਾਂ ਨੂੰ ਪੈਸਾ ਵਗੈਰਾ ਵੀ, ਖਰਚਾ ਵਗੈਰਾ ਵੀ ਦਿੰਦਾ ਸੀ। ਉਸ ਤੋਂ ਬਾਅਦ ਸੁੰਦਰ ਮੁੰਦਰੀਆਂ ਦੋ ਲੜਕੀਆਂ, ਦੋ ਭੈਣਾਂ ਸੀ ਤੇ ਉਹਨਾਂ ਦਾ ਸਤਿਕਾਰ ਕੀਤਾ, ਲਾਲ ਚੁੰਨੀ ਪਾ ਕੇ ਉਹਨਾਂ ਦੇ ਮੈਰਿਜ ਕੀਤੀ ਔਰ ਬੜੇ ਸ਼ਾਨ ਨਾਲ ਉਹਨਾਂ ਦੀ ਮੈਰਿਜ ਕੀਤੀ। ਉੱਥੋਂ ਹੀ ਪਰੰਪਰਾ ਚੱਲਦੀ ਆਈ ਹੈ ਦੁੱਲਾ ਭੱਟੀ ਤੋਂ ਬਾਅਦ, ਫਿਰ ਇਹ ਸਮਾਜ ਪਿੱਛੇ ਨਹੀਂ ਹਟਿਆ। ਹਾਂਜੀ, ਔਰ ਹਲੋ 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 ਕਰਕੇ ਮਤਲਬ ਜਿਹੜਾ ਸਮਾਜ ਹੁਣ ਤਰੱਕੀ ਕਰ ਰਿਹਾ, ਬੱਚੀਆਂ ਵੀ ਤਰੱਕੀ ਕਰ ਰਹੀਆਂ, ਬੱਚੀਆਂ ਬਹੁਤ ਸੋਹਣੀਆਂ ਐਜੂਕੇਸ਼ਨ ਲੈ ਰਹੀਆਂ ਔਰ ਸਾਡਾ ਵੀ ਫਰਜ਼ ਬਣਦਾ ਵੀ ਸਾਨੂੰ ਬੱਚੀਆਂ ਦਾ ਉਨਾ ਸਤਿਕਾਰ ਕਰੀਏ ਜਿੰਨਾ ਲੜਕਾ ਕਰਦਾ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਲੜਕੇ ਪੇਰੈਂਟਸ ਦੀ ਨਹੀਂ ਸੇਵਾ ਕਰਦੇ ਜਿੰਨੀਆਂ ਲੜਕੀਆਂ ਕਰਦੀਆਂ। ਬਸ ਮੈਂ ਤਾਂ ਇਹੀ ਆਖਾਂਗਾ ਵੀ ਮਤਲਬ ਲੜਕੀਆਂ ਦਾ ਸਨਮਾਨ ਕਰਾਂਗੇ ਤਾਂ ਸਾਡਾ ਆਪਣੇ ਆਪ ਹੋ ਜਾਊਗਾ।
ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਮੈਨੂੰ ਛੇਤੀ ਛੇਤੀ ਇਹ ਦੱਸੋ ਵੀ ਜਿੰਨੇ ਤੁਸੀਂ ਖੜੇ ਹੋ, ਇੱਕ ਦੋ ਤਿੰਨ ਚਾਰ ਪੰਜ, ਤੁਹਾਡੇ ਚੋਂ ਕਿਹਦੀ lohri ਮਨਾਈ ਗਈ ਸੀ?
ਸਾਡੀ ਅੰਮਰ ਬੇਟੀ ਦੀ।
ਤੁਹਾਡੀ ਮਨਾਈ ਗਈ ਸੀ lohri ਜਦੋਂ ਤੁਸੀਂ?
ਨਾ ਜੀ, ਸਾਡੀ ਤਾਂ ਨਹੀਂ ਮਨਾਈ ਗਈ।
ਅੱਛਾ, ਤੇ ਜਿਵੇਂ ਅੱਜ ਦਾ ਪ੍ਰੋਗਰਾਮ ਆਰਗੇਨਾਈਜ਼ ਹੋਇਆ, ਛੋਟੀਆਂ ਛੋਟੀਆਂ ਕੁੜੀਆਂ ਦੀ lohri ਮਨਾਈ ਗਈ ਹੈ ਨਾ, ਕਿੰਨੀ ਕੁ ਖੁਸ਼ੀ ਹੁੰਦੀ ਆ ਮਾਵਾਂ ਨੂੰ ਕਿ ਉਹਨਾਂ ਦੀ ਬੱਚਿਆਂ ਦੀ lohri ਮਨਾਈ ਜਾਂਦੀ ਆ? ਤੇ ਜੇਕਰ ਕਿਉਂਕਿ ਉਹ ਮਾਵਾਂ ਦੀ ਖੁਦ ਨਹੀਂ ਮਨਾਈ ਗਈ, ਸਮਾਂ ਚੇਂਜ ਹੁੰਦਾ ਜਾ ਰਿਹਾ, ਤਾਂ ਤੁਹਾਨੂੰ ਕਿਹੋ ਜਿਹੀ ਖੁਸ਼ੀ ਆ?
ਨਹੀਂ, ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਲੜਕੀਆਂ ਨੂੰ ਬਹੁਤ ਸਨਮਾਨਿਤ ਕੀਤਾ ਗਿਆ ਇੱਥੇ, ਔਰ ਅਗਰ ਇਸ ਨਾਲ ਬ- ਲੋਕਾਂ ਦੀ ਮਾਨਸਿਕਤਾ ਚੇਂਜ ਹੁੰਦੀ ਹੈ ਤੇ ਬੜੀ ਅੱਛੀ ਗੱਲ ਹੈ।
ਤੇ ਜੇਕਰ ਗੱਲ ਕਰਾਂ ਮੈਂ ਤੁਹਾਡੇ ਨਾਲ, ਤਾਂ ਕੀ ਉਹ ਆਪਾਂ ਪ੍ਰਥਾ ਨੂੰ ਤੋੜ ਦੇਵਾਂਗੇ ਜਿਹੜਾ ਕਿਹਾ ਜਾਂਦਾ ਸੀ ਕਿ ਮੁੰਡਿਆਂ ਦੀ lohri ਮਨਾਈ ਜਾਊਗੀ?
ਹੈ ਤਾਂ ਮੁਸ਼ਕਿਲ ਕੰਮ ਹੈ, ਪਰ ਇਹ ਹੈ ਕਿ ਹੌਲੀ ਹੌਲੀ ਲੋਕ ਜਾਗਰੂਕ ਹੋ ਰਹੇ ਨੇ ਤੇ ਹੋਣ ਦੀ ਬਹੁਤ ਜ਼ਰੂਰਤ ਹੈ।
ਹਾਂ ਹਾਂ, ਐਜ਼ ਅ ਯੂਥ ਜੇ ਤੁਹਾਡੇ ਨਾਲ ਗੱਲ ਕਰਾਂ, ਕਿਹੋ ਜਿਹੀ ਖੁਸ਼ੀ ਮਿਲਦੀ ਆ? ਕਿਉਂਕਿ lohri ਪਹਿਲਾਂ ਨਹੀਂ ਮਨਾਈ ਜਾਂਦੀ, ਤੁਸੀਂ ਕਿਹਾ ਤੁਹਾਡੀ ਨਹੀਂ ਮਨਾਈ ਗਈ lohri, ਹੈ ਨਾ?
ਨਹੀਂ ਨਹੀਂ, ਸਾਡੀ ਤਾਂ ਮਨਾਈ ਗਈ ਸੀ।
ਮਨਾਈ ਹੈ। ਇਹ ਮੇਰੀ ਬੇਟੀ ਔਰ ਮੇਰੀ ਮਨਾਈ ਸੀ।
ਹਾਂ ਹਾਂ ਹਾਂ।
ਸਾਡੀ ਨਹੀਂ ਮਨਾਈ ਗਈ।
ਹਾਂਜੀ, ਮਨਾਈ ਹੈ। ਨਹੀਂ, ਬਹੁਤ ਅੱਛਾ ਲੱਗਦਾ ਹੈ ਕਿ ਜਦੋਂ ਐਦਾਂ ਦਾ ਕੋਈ ਇਨੀਸ਼ੀਏਟਿਵ ਲੈਂਦਾ ਹੈ ਤੇ ਬੱਚਿਆਂ ਦੀ ਅੱਗੇ lohri ਮਨਾਈ ਜਾਂਦੀ ਹੈ ਤੇ ਲੋਕਾਂ ਨੂੰ ਪਤਾ ਚੱਲਦਾ ਹੈ ਕਿ ਕੁੜੀ ਤੇ ਮੁੰਡਾ ਸਭ ਇੱਕੋ ਜਿਹੇ ਸਮਾਨ ਨੇ, ਤਾਂ ਬੜਾ ਚੰਗਾ ਲੱਗਦਾ ਹੈ ਦੇਖ ਕੇ।
ਅੱਜ ਇਹ ਕੁੜੀ ਦੀ lohri ਮਨਾਈ ਗਈ ਆ ਤੇ ਅੱਗੇ ਵੀ ਇਹ ਚੱਲਦਾ ਹੀ ਰਹੂਗਾ ਇਦਾਂ?
ਹਾਂ, ਬਿਲਕੁਲ ਚੱਲਦਾ ਰਹੇਗਾ ਤੇ ਚੱਲਣਾ ਚਾਹੀਦਾ ਹੈ।
ਚੱਲਣਾ ਚਾਹੀਦਾ ਹੈ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਦੋਸਤੋ, ਹੁਣ ਮੇਰੇ ਨਾਲ ਉਹ ਇਨਸਾਨ ਖੜਾ ਜਿਸ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਰਾਜਵਿੰਦਰ ਸਿੰਘ, ਜੋ ਪਿੰਡ ਸੁਲਤਾਨਪੁਰ ਚ ਉੱਠ ਕੇ ਇੱਥੇ ਟੀ ਡੀ I city ਦੇ ਵਿੱਚ ਰਹਿੰਦੇ ਨੇ ਤੇ ਇੱਥੇ ਟੀ ਡੀ I ਦੀ ਇੱਕ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ। ਤੇ ਮੈਂ ਇਹਨਾਂ ਨਾਲ ਗੱਲ ਕਰਦਾ ਵੀ ਇਹਨਾਂ ਨੇ ਕਿਵੇਂ ਸੋਚਿਆ ਵੀ ਇਹੋ ਜਿਹਾ ਧੀਆਂ ਦੀ lohri ਮਨਾਈ ਜਾਣੀ ਚਾਹੀਦੀ ਹੈ ਨਾ। ਸਭ ਤੋਂ ਪਹਿਲਾਂ ਤਾਂ ਰਾਜਵਿੰਦਰ ਜੀ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਜੇ ਗੱਲ ਕਰਾਂ ਮੈਂ ਰਾਜਵਿੰਦਰ ਹੈ ਨਾ, ਧੂਰੀ ਦੇ ਪਿੰਡ ਸੁਲਤਾਨਪੁਰ ਤੋਂ ਉੱਠ ਕੇ ਆਇਆ ਇੱਥੇ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਤੁਸੀਂ ਵੀ ਉਹ ਚੀਜ਼ ਮਹਿਸੂਸ ਕੀਤੀ ਆ ਵੀ ਆਪਣੀਆਂ ਧੀਆਂ ਭੈਣਾਂ ਦੀ lohri ਨਹੀਂ ਮਨਾਈ ਜਾਂਦੀ ਪ੍ਰੋਪਰ, ਉਹਨਾਂ ਨੂੰ ਇੱਜ਼ਤ ਨਹੀਂ ਦਿੱਤੀ ਜਾਂਦੀ ਸੀ ਨਾ।
ਹਾਂਜੀ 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 ਹਾਂਜੀ।
ਤੇ ਰਾਜਵਿੰਦਰ, ਇਹ ਆਈਡੀਆ ਕਿੱਥੋਂ ਆਇਆ ਵੀ ਆਪਾਂ ਉਰੇ ਐਡਾ ਵੱਡਾ ਸੌ ਸੌ ਸਵਾ ਸੌ ਬੰਦੇ ਦਾ ਪ੍ਰੋਗਰਾਮ ਆਰਗੇਨਾਈਜ਼ ਕਰਾਈਏ?
ਅਸੀਂ ਬੇਸਿਕਲੀ ਇੱਕ ਉਪਰਾਲਾ ਕਰਨਾ ਚਾਹੁੰਦੇ ਹਾਂ ਜਿਹਦੇ ਕਰਕੇ ਲੋਕਾਂ ਦੇ ਦਿਲਾਂ ਦੇ ਅੰਦਰੋਂ ਧੀਆਂ ਜੰਮਣ ਦਾ ਡਰ ਨਿਕਲੇ, ਲੋਕ ਧੀਆਂ ਨੂੰ ਆਪਣੇ ਬੋਝ ਨਾ ਸਮਝਣ। ਇਹ ਇੱਕ ਸਮਾਜ ਦੀ ਇੱਕ ਬੁਰਾਈ ਹੈ ਕਿ ਜਿੱਥੇ ਧੀ ਧੀ ਨੂੰ ਜੰਮਣੋਂ ਡਰਦੀ ਹੈ। ਲੋਕ ਜਿਹੜੇ ਬਾਬੇ ਵੀ ਪੁੱਛਿਆ ਦਿੰਦੇ ਨੇ ਜਾਂ ਲੋਕ ਵੀ ਉਹ ਕਹਿੰਦੇ ਨੇ ਤੁਹਾਡੇ ਪੁੱਤ ਹੋਵੇ, ਧੀਆਂ ਬਾਰੇ ਤਾਂ ਕੋਈ ਗੱਲ ਨਹੀਂ ਕਰਦਾ। ਅਸੀਂ ਕਹਿੰਦੇ ਵੀ ਲੋਕ ਇਹ ਬਰਾਬਰ ਨੇ, ਠੀਕ ਹੈ, ਪੁੱਤ ਤੇ ਧੀ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਲੋਕ ਇਹਨਾਂ ਨੂੰ ਬਰਾਬਰ ਸਮਝਣ। ਬਹੁਤ ਦੇਰ ਹੋ ਗਈ ਸਮਾਜ ਤੋਂ ਇਹ ਪਛੜ ਗਈਆਂ, ਪਰ ਹੁਣ ਉਹ ਗੱਲ ਨਾ ਹੋਵੇ। ਇਹ ਮੋਢੇ ਨਾਲ ਮੋਢਾ ਲਾ ਕੇ ਜਿੱਦਾਂ ਕੰਮ ਕਰਦੀਆਂ ਨੇ, ਇੰਦਰਾ ਨੂਈ ਵਰਗੇ ਨੂੰ ਤੁਸੀਂ ਜਾਣਦੇ ਹੋ, ਠੀਕ, ਜਿਹਨੇ ਪੂਰੀ ਦੁਨੀਆ ਦੇ ਵਿੱਚ ਐਡੀ ਕੰਪਨੀ ਚਲਾਈ। ਤੁਸੀਂ ਮੀਰਾ ਸਨਿਆਲ, ਜਿਨ੍ਹਾਂ ਦੀ ਅੱਜ ਡੈਥ ਹੋ ਗਈ, ਉਹਨਾਂ ਨੂੰ ਵੀ ਅਸੀਂ ਦਿਲੋਂ ਯਾਦ ਕਰਦੇ ਹਾਂ, ਜਿਹੜੇ ਕਿ ਇੰਡੀਅਨ ਸੀਗੇ, ਜਿਹੜੇ ਆਪਣੇ ਇੰਟਰਨੈਸ਼ਨਲ ਬੈਂਕ ਦੇ ਆਰਗੇਨਾਈਜ਼ ਆਰਗੇਨਾਈਜ਼ਰ ਰਹੇ ਨੇਗੇ। ਅਤੇ ਮੇਨ ਦੁਬਾਰਾ ਫਿਰ ਮੈਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਧੀਆਂ ਤੁਹਾਡੇ 'ਤੇ ਬੋਝ ਨਹੀਂ ਹੈਗੀਆਂ, ਇਹ ਤੁਹਾਡੇ ਪੁੱਤਰਾਂ ਵਰਗੀਆਂ ਨੇ। ਜਿੱਥੇ ਤੁਹਾਡੇ ਪੁੱਤ ਨਹੀਂ ਕੰਮ ਆ ਸਕਦੇ, ਉੱਥੇ ਤੁਹਾਡੀਆਂ ਧੀਆਂ ਕੰਮ ਆ ਸਕਦੀਆਂ ਨੇ।
ਤੇ ਰਾਜਵਿੰਦਰ, ਜਿਵੇਂ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਕੀ ਇਹ ਉਹ ਪ੍ਰਥਾ ਨੂੰ ਤੋੜ ਦੇਣਗੇ ਕਿ ਜਿਹੜੇ ਵੀ ਮੁੰਡਿਆਂ ਦੀ lohri ਮਨਾਈ ਜਾਂਦੀ ਸੀ?
ਦੇਖੋ ਜੀ, ਇੱਕ ਪ੍ਰੋਗਰਾਮ ਨਾਲ ਆਪਾਂ ਇੱਕ ਪ੍ਰਥਾ ਚੇਂਜ ਨਹੀਂ ਕਰ ਸਕਦੇ, ਪੀੜ੍ਹੀਆਂ ਤੋਂ ਚੱਲਦੀ ਆ ਰਹੀ ਹੈ। ਜੇ ਇੱਦਾਂ ਦੇ ਉਪਰਾਲੇ ਕੰਟੀਨਿਊਸ, ਤੁਸੀਂ ਯੰਗ ਮੁੰਡੇ ਹੋ, ਤੁਸੀਂ ਅੱਗੇ ਦੀ ਅੱਗੇ ਤੁਸੀਂ ਇਹ ਚੀਜ਼ਾਂ ਨੂੰ ਵਧਾਓਗੇ ਤਾਂ ਉਹ ਦਿਨ ਦੂਰ ਨਹੀਂ। ਇੱਕ ਆਪਾਂ ਨੂੰ ਸਮਾਜ ਦੇ ਵਿੱਚ ਹੰਬਲਾ ਤਾਂ ਮਾਰਨਾ ਪਏਗਾ ਨਾ, ਇੱਕ ਇੱਕ ਸਟਾਰਟ ਤਾਂ ਕਰਨੀ ਪਏਗੀ। ਮੈਂ ਇਕੱਲਾ ਨਹੀਂ, ਹੋਰ ਬਹੁਤ ਲੋਕ ਨੇ ਇੱਥੇ ਜਿਹੜੇ ਧੀਆਂ ਦੀ ਤੁਸੀਂ ਚੰਡੀਗੜ੍ਹ ਦੇ ਆਸ-ਪਾਸ ਤੁਸੀਂ ਦੇਖ ਰਹੇ ਹੋ ਮਨਾ ਰਹੇ ਨੇ। ਆਪਾਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ। ਆਪਾਂ ਚਾਹੁੰਦੇ ਹਾਂ ਵੀ ਬਹੁਤ ਦੇਰ ਹੋ ਗਈ ਹੁਣ, ਠੀਕ ਹੈ, ਇਨਫ is enough ਨਾਓ, ਕਿ ਆਪਾਂ ਇਹਨਾਂ ਨੂੰ ਇਹਨਾਂ ਧੀਆਂ ਨੂੰ ਬਰਾਬਰ ਦਾ ਹੱਕ ਦੇਈਏ ਇਹਨਾਂ ਦਾ। ਜਿੱਥੇ ਵੀ ਆਪਣੀ ਕੋਸ਼ਿਸ਼ ਹੁੰਦੀ ਆ, ਆਪਾਂ ਇਹਨਾਂ ਦੇ ਲਈ ਖੜੋ
ਰਾਜਵਿੰਦਰ, ਉੱਥੇ ਗੱਲ ਸੁਣ ਰਿਹਾ ਸੀ ਮੈਂ, ਤੁਸੀਂ ਵੀ ਇੱਕ ਧੀ ਦੇ ਬਾਪ ਹੋ ਹਨਾ, ਤੇ ਉਹ ਕਹਿ ਰਹੇ ਸੀ, ਕਹਿੰਦੇ ਰਾਜ ਨੇ, ਇਸ ਨੂੰ ਰਾਜ ਕਹਿੰਦੇ ਨੇ, ਕਹਿੰਦੇ ਰਾਜ ਨੇ ਆਪਣੇ ਧੀ ਦਾ ਬਰਥਡੇ ਬਹੁਤ ਧੂਮਧਾਮ ਨਾਲ ਮਨਾਇਆ ਗਿਆ ਸੀ, ਕਿ ਉਹ ਗੱਲ ਸੱਚ ਹੈ ਕੀ ਆ?
ਜੀ। ਮੈਂ ਨਹੀਂ ਕਹਿ ਇੱਦਾਂ ਨਹੀਂ ਮੈਂ ਕਹਿ ਸਕਦਾ। ਦੇਖੋ ਸਭੀ, ਮੈਨੂੰ ਤਾਂ ਇੱਦਾਂ ਲੱਗਦਾ ਵੀ ਸਭੀ ਲੋਕ ਧੀਆਂ ਦਾ ਇੱਦਾਂ ਹੀ ਕਰਦੇ ਨੇ ਅਤੇ ਇੱਦਾਂ ਹੀ ਉਹਨਾਂ ਨੂੰ ਕਰਨਾ ਚਾਹੀਦਾ। ਮੈਂ ਆਪਣੇ ਵੱਲੋਂ ਜੋ ਵੀ ਬੈਸਟ ਸੀਗਾ ਉਹ ਕੀਤਾ ਸੀਗਾ। ਮੈਂ ਚਾਹੁੰਦਾ ਕਿ ਇਹਨਾਂ ਨੂੰ ਬਰਾਬਰ ਦਾ ਹੱਕ ਦਿਓ ਤੁਸੀਂ, ਇਹ ਇਹ ਬਰਾਬਰ ਨੇ। ਇਹ ਕੋਈ ਕਹਿੰਦਾ ਭਾ ਪਰਮਾਤਮਾ ਨੇ ਤੁਹਾਨੂੰ ਇਸ 'ਤੇ ਮੰਗ ਕੇ ਧੀ ਲਈ ਹੈ ਰੱਬ ਤੋਂ। ਅਸੀਂ ਕਦੇ ਗੁਰਦੁਆਰੇ ਮੰਦਰ ਜਾ ਕੇ ਕਦੇ ਨਹੀਂ ਇਹ ਕਿਹਾ ਕਿ ਸਾਡੇ ਪੁੱਤ ਹੋਵੇ, ਅਸੀਂ ਕਹਿੰਦੇ ਸਾਡੇ ਧੀ ਹੋਵੇ।
ਜਦੋਂ ਬੇਟੀ ਦਾ ਬਰਥ ਹੋਣਾ ਸੀ, ਅਸੀਂ ਹਸਪੀਟਲ ਦੇ ਵਿੱਚ ਪਿੰਕ ਕੱਪੜੇ ਲੈ ਕੇ ਆਏ ਸੀ। ਅਸੀਂ ਐਕਸਪੈਕਟ ਕਰਦੇ ਕਿ ਸਾਡੀ ਬੇਟੀ ਹੋਵੇ। ਅਸੀਂ ਉਹ ਪੁੱਤਰ ਪ੍ਰਥਾ ਦੇ ਤੋਂ ਦੂਰ ਹਟ ਕੇ ਚੱਲਣ ਵਾਲੇ ਲੋਕ ਹਾਂ। ਅਤੇ ਜੇ ਮੇਰੇ ਪਰਿਵਾਰ ਦੀ ਗੱਲ ਕਰੋ, ਅਸੀਂ ਕੱਟੜ ਕਾਮਰੇਟ ਹਾਂ, ਠੀਕ। ਅਤੇ ਹੁਣ ਸਮਾਜ ਵਰਤ ਗਿਆ, ਉਹ ਚੀਜ਼ਾਂ ਨਹੀਂ ਰਹੀਆਂ ਜੋ ਅੱਜ ਤੋਂ ਕੁਝ ਸਾਲ ਪਹਿਲਾਂ ਸੀਗੀਆਂ, ਪਰ ਸਾਨੂੰ ਕੋਈ ਫਰਕ ਨਹੀਂ ਹੈਗਾ।
ਰਾਜਵਿੰਦਰ, ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਪ੍ਰੋਗਰਾਮ ਆਰਗੇਨਾਈਜ਼ ਕਰਦੇ ਆ ਕੀਤਾ। ਉਮੀਦ ਕਰਦਾ ਇਹੋ ਜਿਹੇ ਚੰਗੇ ਪ੍ਰੋਗਰਾਮ ਤੁਸੀਂ ਸਾਨੂੰ ਅੱਗੇ ਵੀ ਦਿਖਾਉਂਦੇ ਰਹੋਗੇ, ਇਹੋ ਜਿਹੇ ਚੰਗੇ ਪ੍ਰੋਗਰਾਮ ਆਰਗੇਨਾਈਜ਼ ਕਰਦੇ ਰਹੋਗੇ ਤੇ ਬਹੁਤ ਬਹੁਤ ਧੰਨਵਾਦ, thank you so much.
ਤਾਲੀਆਂ ਜ਼ਰੂਰ ਵਜਾਇਆ ਕਰੋ। ਤਾਲੀਆਂ ਦੇ ਨਾਲ ਸਿਰਫ ਹੌਸਲਾ ਹੀ ਨਹੀਂ ਵੱਧਦਾ, ਤਾਲੀਆਂ ਦੇ ਨਾਲ ਐਕੂਪ੍ਰੈਸ਼ਰ ਵੀ ਹੁੰਦਾ। ਕਹਿੰਦੇ ਹੁੰਦੇ ਕਿ ਯਥਾ ਬ੍ਰਹਮਾਂਡੇ ਤਥਾ ਪਿੰਡੇ, ਯਥਾ ਪਿੰਡੇ ਤਥਾ ਹਸਤੇ। ਸਰੀਰ ਦੇ ਵਿੱਚ ਜਿੰਨੇ ਵੀ ਅੰਗ ਹੈ, ਉਹਨਾਂ ਦੀਆਂ ਚਾਬੀਆਂ ਹੱਥ ਦੇ ਵਿੱਚ ਹੈਗੀਆਂ, ਤੇ ਤਾਲੀਆਂ ਵਜਾਉਣ ਦੇ ਨਾਲ ਤੁਹਾਡਾ ਐਕੂਪ੍ਰੈਸ਼ਰ ਹੁੰਦਾ, ਕਿਉਂਕਿ ਬਹੁਤ ਵੱਡੇ ਵੱਡੇ ਡਾਕਟਰ ਬੈਠੇ ਹੋ, ਜ਼ਿਆਦਾ ਤਾਂ ਨਹੀਂ ਮੈਂ ਬੋਲਾਂਗਾ, ਗੱਲ ਕੱਟੀ ਵੀ ਜਾ ਸਕਦੀ ਹੈ, ਲੇਕਿਨ ਤਾਲੀਆਂ ਵਜਾਉਣ ਦੇ ਨਾਲ ਆਪਣਾ ਫਾਇਦਾ ਹੁੰਦਾ।
ਹੁਣ ਮੇਰੇ ਨਾਲ ਡਾਕਟਰ ਰੇਸ਼ਮ ਸਿੰਘ ਤੇ ਕੁਝ ਹੋਰ ਸੂਝਵਾਨ ਬੰਦੇ ਖੜੇ ਆ, ਜੋ ਇਹਨਾਂ ਤੋਂ ਪੁੱਛਦੇ ਆ ਵੀ ਕੁੜੀਆਂ ਦੀ lohri ਸਹੀ ਆ ਜਾਂ ਗਲਤ ਤੇ ਕਿਸ ਤਰੀਕੇ ਨਾਲ ਮਨਾਇਆ ਜਾਣਾ, ਕਿਸ ਤਰੀਕੇ ਨਾਲ ਕੁੜੀਆਂ ਨੂੰ ਪ੍ਰੋਪਰ ਤਵੱਜੋ ਮਿਲੂਗੀ, ਮੁੰਡਿਆਂ ਦੇ ਬਰਾਬਰ ਸਮਝਿਆ ਜਾਊਗਾ। ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਡਾਕਟਰ ਸਾਹਿਬ, ਜੇ ਮੈਂ ਗੱਲ ਕਰਾਂ ਤੁਹਾਡਾ ਪ੍ਰੋਫੈਸ਼ਨ, ਡਾਕਟਰ ਡਾਕਟਰਾਂ ਨੂੰ ਜ਼ਿਆਦਾਤਰ ਪਤਾ ਹੁੰਦਾ, ਭਰੂਣ ਹੱਤਿਆ ਬਹੁਤ ਹੁੰਦੀ ਸੀਗੀ ਹਨਾ, ਤੇ ਅੱਜ ਕੱਲ ਉਹਦੀ ਰੇਸ਼ੋ ਘਟੀ ਆ, ਤੇ ਕਿਹੋ ਜਿਹੇ ਤੁਹਾਨੂੰ ਵਾਹ ਵਾਸਤਾ ਪੈਂਦਾ ਰਹਿੰਦਾ ਲੋਕਾਂ ਨਾਲ ਵੀ ਅੱਜ ਕੱਲ ਕੁੜੀਆਂ ਨੂੰ ਓਨਾ ਅਧਿਕਾਰ ਮਿਲਣ ਲੱਗ ਗਿਆ, ਓਨਾ ਸਮਝਿਆ ਜਾਣ ਲੱਗ ਗਿਆ ਬਰੋਬਰ ਮੁੰਡਿਆਂ ਦੇ, ਕਿ ਅਜੇ ਵੀ ਉਹੀ ਪੁਰਾਣੀ ਸੋਚ ਆ?
ਹਾਂਜੀ ਹਾਂਜੀ। ਨਹੀਂ, ਹਲੇ ਵੀ ਉਹ ਅੱਗੇ ਨਾਲੋਂ ਫਰਕ ਹੈ, ਪਰ ਫਿਰ ਵੀ ਅੱਗੇ ਨਾਲੋਂ ਕਾਫੀ ਸੁਧਾਰ ਆਇਆ ਇਸ ਇਸ ਮਾਮਲੇ 'ਚ। ਜਦੋਂ ਅਸੀਂ ਜਾਗਰਤ ਕਰਨਾ ਸ਼ੁਰੂ ਕੀਤਾ ਲੋਕਾਂ ਨੂੰ ਕਿ ਆਮ ਲੋਕਾਂ 'ਚ ਜਾਗਰਤੀ ਆਈ ਹੈ ਕਿ ਕੁੜੀਆਂ ਮੁੰਡੇ ਦੇ ਬਰਾਬਰ ਹੀ ਹੈ। ਕੁਛ ਜਿ- ਜਿੰਨੇ ਲੋਕ ਜਾਗਰਤ ਹੈ, ਉਹਨਾਂ ਵਿੱਚ ਥੋੜ੍ਹਾ ਥੋੜ੍ਹਾ ਫਰਕ ਪਿਆ ਹੈਗਾ, ਪਰ ਜਿੱਥੇ ਵੀ ਲਿਟਰੇਸੀ ਹੈ, ਅਨਪੜ੍ਹਤਾ ਹੈ, ਉੱਥੇ ਹਾਲੇ ਤੱਕ ਇੰਨਾ ਬਹੁਤਾ ਫਰਕ ਨਹੀਂ ਪਿਆ ਹੈਗਾ। ਪਰ ਫਿਰ ਵੀ ਕੁੱਲ ਮਿਲਾ ਕੇ ਅੱਗੇ ਨਾਲੋਂ ਭਰੂਣ ਹੱਤਿਆ ਵੀ ਘੱਟ ਹੈ, ਕੁੜੀਆਂ ਨੂੰ ਅ, ਅਸੀਂ ਜ਼ਿਆਦਾ ਮਾਣ ਦੇਣ ਲੱਗੇ ਲੱਗ ਪਏ ਹਾਂ, ਤਾਂ ਫਿਰ ਵੀ ਜਿੰਨਾ ਦੇਣਾ ਚਾਹੀਦਾ ਜੇ ਓਨਾ ਨਹੀਂ ਹੋ ਸਕਿਆ।
ਸਰਦਾਰ ਜੀ, ਜੇ ਮੈਂ ਗੱਲ ਕਰਾਂ ਤੁਹਾਡੇ ਤੇ ਮੇਰੇ ਟਾਈਮ ਦੀ ਬਹੁਤ ਫਰਕ ਆ।
ਹਾਂਜੀ,
ਤੁਸੀਂ ਉਹ ਸਮਾਂ ਦੇਖਿਆ ਜਦੋਂ ਕੁੜੀਆਂ ਨੂੰ ਕੁੱਖਾਂ ਦੇ ਵਿੱਚ ਹੀ ਕਤਲ ਕਰ ਦਿੱਤਾ ਜਾਂਦਾ ਸੀ, ਤੇ ਅੱਜ ਕੱਲ੍ਹ ਇਹੋ ਜਿਹੇ ਪ੍ਰੋਗਰਾਮ ਆਰਗੇਨਾਈਜ਼ ਕੀਤੇ ਜਾਂਦੇ ਆ, ਕੁੜੀਆਂ ਦੀਆਂ ਲੋਹੜੀਆਂ ਮਨਾਈਆਂ ਜਾਂਦੀਆਂ ਨੇ ਨਾ, ਕਿਤੇ ਨਾ ਕਿਤੇ ਫਰਕ ਪਿਆ ਜਾਂ ਉਹੀ ਆ ਸੱਭਿਆਚਾਰ?
ਬਿਲਕੁਲ ਠੀਕ ਹੈ ਜੀ। ਹਾਂਜੀ ਹਾਂਜੀ।
ਆਪਾਂ ਪਿੰਡਾਂ ਨਾਲ ਜੁੜੇ ਹੋਏ ਲੋਕ ਆ।
ਨਹੀਂ, ਫਰਕ ਪਹਿਲਾਂ ਨਾਲੋਂ ਬਹੁਤ ਪਿਆ ਜੀ, ਪਰ ਮੈਂ ਆਪਦੇ ਟਾਈਮ ਦੀ ਵੀ ਗੱਲ ਕਰਦਾ ਹਾਂ। ਸਾਡੇ ਪੰਜਾਬ ਦੇ ਇਲਾਕੇ 'ਚ, ਮੈਂ ਮੁਕਤਸਰ ਦੇ ਰਹਿਣ ਵਾਲਾ ਹਾਂ, ਸਾਡੇ ਬਹੁਤ ਹੀ ਘੱਟ ਇਹੋ ਜਿਹਾ ਫਰਕ ਸੀ। ਇਹ ਮੇਰੀ ਬੇਟੀ ਮੇਰੇ ਨਾਲ ਹੀ ਖੜੀ ਹੈ। ਮੇਰੇ ਦੋ ਬੇਟੇ ਹੈ, ਇੱਕ ਬੇਟੀ ਹੈ। ਮੈਂ ਇਹਦੀ ਖੁਸ਼ੀ ਆਪਦੇ ਬੇਟਿਆਂ ਨਾਲੋਂ ਜ਼ਿਆਦਾ ਮਨਾਈ ਸੀ।
ਉਹ ਕਹਿੰਦੇ ਹੁੰਦੇ ਆ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਉਹ ਗੱਲ ਸੱਚ ਆ ਕਿ ਨਹੀਂ?
ਹਾਂਜੀ, ਬਿਲ ਬਿਲਕੁਲ ਸਹੀ ਹੈ। ਅਸਲ ਦੇ ਵਿੱਚ ਜੋ ਅੱਜ ਦੇ ਜ਼ਮਾਨੇ 'ਚ ਕੁੜੀਆਂ ਦਾ ਰੋਲ ਹੈ, ਬਹੁਤ ਵੱਡਾ ਹੈ। ਸਾਨੂੰ ਸਾਰਿਆਂ ਨੂੰ ਇਸ ਕੁੜੀਆਂ ਨੂੰ ਹੌਸਲਾ ਦੇਣਾ ਚਾਹੀਦਾ ਤਾਂ ਕਿ ਹੋਰ ਵੀ ਅੱਗੇ ਵਧਣ। ਵੈਸੇ ਕੁੜੀਆਂ ਪਹਿਲਾਂ ਨਾਲੋਂ ਬਹੁਤ ਅੱਗੇ ਵੱਧ ਚੁੱਕੀਆਂ ਹੈ ਤੇ ਸਾਡਾ ਸਾਰਿਆਂ ਦਾ ਇਹ ਮਸ਼ਵਰਾ ਹੈ ਅੱਜ ਦੀ ਜਿਹੜੀ ਦੁਨੀਆ ਹੈ ਉਹਨਾਂ ਨੂੰ ਕਿ ਕੁੜੀਆਂ ਨੂੰ ਬਹੁਤ ਇੱਜ਼ਤ ਦਿਓ, ਮਾਣ ਦਿਓ, ਕਿਉਂਕਿ ਇਹਨਾਂ ਨਾਲੋਂ ਉੱਚੀ ਸ਼ਖਸੀਅਤ ਕੋਈ ਨਹੀਂ। ਸਾਡੇ ਗੁਰੂ ਸਾਹਿਬ ਨੇ ਵੀ ਇਹਨਾਂ ਨੂੰ ਕੌਰ ਦਾ ਅਹੁਦਾ ਦਿੱਤਾ ਸੀ। ਕੌਰ ਮੀਨਸ ਕਿ ਛੋਟਾ ਬੇਟਾ। ਹਾਂ ਹਾਂ, ਸੋ ਕਿ ਜਿੱਤ ਜੰਮੇ ਰਾਜਾਨ।
ਸੋ ਕਿਉਂ ਮੰਦਾ ਆਖੀਏ ਜਿੱਤ ਜੰਮੇ ਰਾਜਾ। ਐਜ਼ ਅ ਲੇਡੀ ਜੇ ਤੁਹਾਡੇ ਨਾਲ ਗੱਲ ਕਰਾਂ, ਕੁੜੀਆਂ ਨੱਚ ਰਹੀਆਂ ਨੇ, ਗਿੱਧੇ ਪੈ ਰਹੇ ਨੇ ਹਨਾ, ਛੋਟੀਆਂ ਛੋਟੀਆਂ ਕੁੜੀਆਂ ਦੇ ਪ੍ਰੋਗਰਾਮ ਨੇ, ਤਾਂ ਕਿਹੋ ਜਿਹਾ ਫੀਲ ਹੁੰਦਾ? ਮਤਲਬ ਵੀ ਜਦੋਂ ਹੁਣ ਮੁੰਡਿਆਂ ਦੇ ਭੰਗੜੇ ਪੈਂਦੇ ਨੇ ਤਾਂ ਮੁੰਡਿਆਂ ਨੂੰ ਬਹੁਤ ਮਾਣ ਮਹਿਸੂਸ ਹੁੰਦਾ, ਤਾਂ ਐਜ਼ ਅ ਇੱਕ ਕੁੜੀ ਹੋਣ ਦੇ ਨਾਤੇ ਤੁਹਾਨੂੰ ਕੀ ਲੱਗਦਾ ਵੀ ਇਹ ਪ੍ਰਥਾ ਜਿਹੜੀ ਹੈ ਚੇਂਜ ਹੋ ਜਾਊਗੀ?
ਬਿਲਕੁਲ ਹੋਏਗੀ ਜੀ, ਬਹੁਤ ਫਰਕ ਆ ਗਿਆ ਅੱਗੇ ਨਾਲੋਂ ਲੋਕਾਂ ਦੀ ਸੋਚ ਵਿੱਚ, because it is all here.
ਹਾਂ
It's a thought process. My father has always brought me up like a son. ਕਦੀ ਮੈਨੂੰ ਨਹੀਂ ਕਿਹਾ ਘਰ ਦੇ ਅੰਦਰ ਰਹਿ, ਐ ਨਹੀਂ ਕਰਨਾ, ਉਹ ਨਹੀਂ ਕਰਨਾ, ਜੋ ਤੇਰਾ ਮਨ ਹੈ ਉਹ ਕਰ, ਪੜ੍ਹਨਾ ਹੈ ਪੜ੍ਹ, ਵਿਆਹ ਕੋਈ ਨਹੀਂ, ਆਰਾਮ ਨਾਲ ਬੇਟਾ, ਕੋਈ ਜਲਦੀ ਨਹੀਂ ਹੈ। So it is all here. ਜੇ ਉਸ ਟਾਈਮ 'ਚ ਪਾਪਾ ਇਹ ਸੋਚ ਸਕਦੇ ਸੀ, I'm talking about twenty-five years back, so now times have come way long ahead. ਅੱਗੇ ਹੋਰ ਫਰਕ ਪਏਗਾ। I'm proud to be a female.
ਹਾਂ,
I'm proud to be born as a girl because it is we who can make a difference.
okay okay, thank you so much ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ lohri ਦੇ ਤਿਉਹਾਰ ਦੀਆਂ ਸਾਰਿਆਂ ਨੂੰ।
Thank you ਜੀ ਤੁਹਾਨੂੰ।
Thank you, thank you ਬੜੇ, thank you so.
ਹਾਂਜੀ, thank you sir. ਤੇ ਹੁਣ ਮੈਂ ਯੂਥ ਦੇ ਵਿਚਾਲੇ ਖੜਾ, ਵੈਸੇ ਮੈਂ ਵੀ ਯੂਥ ਦੇ ਵਿੱਚ ਹੀ ਆਉਣਾ ਤੇ ਬਾਈ ਉਰੀ ਮੇਰੇ ਤੋਂ ਥੋੜੇ ਜਿਹੇ ਵੱਡੇ ਆ। ਤੇ ਬਾਈ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੇ ਮੈਂ ਗੱਲ ਕਰਾਂ ਆਪਾਂ ਮੁੰਡਿਆਂ ਦੀ ਹਨਾ, ਆਪਣੀ ਸੋਚ ਫੇਰ ਵੀ ਕਿਤੇ ਨਾ ਕਿਤੇ ਉਹ ਪੁਰਾਣੀਆਂ ਸੋਚਾਂ ਤੋਂ ਮਤਲਬ ਅੱਡ ਆ, ਆਪਾਂ ਥੋੜੇ ਮਾਡਰਨ ਹੋ ਗਏ। ਤੇ ਬਾਈ ਤੈਨੂੰ ਕੀ ਲੱਗਦਾ ਵੀ ਕੁੜੀਆਂ ਦੀ lohri ਮਨਾਈ ਜਾਣੀ ਸਹੀ ਆ ਜਾਂ ਗਲਤ ਆ?
ਵੀਰੇ ਦੇਖ, ਇਹਦਾ ਤਿਉਹਾਰ ਇਹਦਾ ਜ਼ਰੂਰੀ ਹੈ, ਮਨਾਉਣਾ ਚਾਹੀਦਾ, ਤਾਂ ਹੀ ਆਪਣੇ ਸੱਭਿਆਚਾਰਕ ਬਚਿਆ ਰਹੂਗਾ, ਆਪਾਂ ਨੂੰ ਪਤਾ ਲੱਗੂਗਾ। ਅੱਜ ਕੱਲ੍ਹ ਦੇ ਯੂਥ ਜਿਹੜਾ ਵੀ ਆਊਗਾ, ਉਹਨਾਂ ਨੂੰ ਤਾਂ ਹੀ ਪਤਾ ਚੱਲੂਗਾ ਨਾ ਕਿ lohri 'ਚ ਕੀ ਹੁੰਦਾ, ਕੀ ਨਹੀਂ, ਕੀ ਕਿੱਦਾਂ ਫੰਕਸ਼ਨ ਹੋਈਦਾ। ਬੱਚਿਆਂ ਨੂੰ, ਅੱਜ ਕੱਲ੍ਹ ਦੇ ਜਿਹੜੇ ਯੂਥ, ਉਹਨਾਂ ਨੂੰ ਤਾਂ ਹੀ ਪਤਾ ਲੱਗੂਗਾ ਆਪਣੇ। ਜੇ ਆਪਾਂ ਭੁੱਲ ਜੂਗੇ, ਫਿਰ ਸੱਭਿਆਚਾਰ ਨੂੰ ਕੌਣ ਯਾਦ ਰੱਖੂ? ਤਾਂ ਇਹ ਜ਼ਰੂਰੀ ਹੈ, ਮਸਟ ਹੈ ਮੈਂ ਤਾਂ ਕਹਿੰਦਾ।
ਤੇ ਤੁਸੀਂ ਕੀ ਕਹਿੰਦੇ ਹੋ ਬਾਈ?
ਬਿਲਕੁਲ ਸੇਮ ਵੀਰੇ, ਇਹੀ ਚੀਜ਼ ਹੈ ਵੀ ਜੰਮਣਾ ਮਨਾਉਣੀ ਚਾਹੀਦੀ ਹੈ lohri ਕੁੜੀਆਂ ਦੀ।
ਹਾਂ, ਜਿਵੇਂ ਆਪਾਂ ਮੁੰਡੇ, ਆਪਾਂ ਅਗਲਾ ਕਹਿੰਦਾ ਮੁੰਡਿਆਂ ਦਾ ਚਾਅ ਜ਼ਿਆਦਾ ਮਨਾਇਆ ਜਾਂਦਾ ਨਾ, ਮੁੰਡਿਆਂ ਦੀ lohri ਮਨਾਈ ਜਾਂਦੀ ਆ, ਤੁਹਾਡੀ ਵੀ ਮਨਾਈ ਗਈ ਹੋਊਗੀ, ਪਰ ਤੁਸੀਂ ਵੀ ਕੱਲ ਨੂੰ ਹਨਾ ਫਾਦਰ ਬਣਨਾ, ਤੁਸੀਂ ਕਿਸੇ ਧੀ ਦਾ ਪਿਓ ਬਣਨਾ ਹਨਾ, ਤੇ ਤੁਸੀਂ lohri ਮਨਾਓਗੇ?
ਬਿਲਕੁਲ ਮਨਾਵਾਂਗੇ, ਕਿਉਂ ਨਹੀਂ ਮਨਾਵਾਂਗੇ ਯਾਰ। ਅੱਜ ਕੱਲ੍ਹ ਕੁੜੀਆਂ ਦੀ ਜ਼ਿਆਦਾ ਇੰਪੋਰਟੈਂਟ ਆ ਨਾ ਇਸ ਟਾਈਮ, ਮੁੰਡਿਆਂ ਦੇ ਬਰਾਬਰ ਕੁੜੀਆਂ ਦੇ ਮੁਕਾਬਲੇ ਬਹੁਤ ਘੱਟ ਹੈ।
ਹਾਂ ਹਾਂ, ਹੂੰ ਹੂੰ
ਉਹਦੇ ਉਹਦੇ ਲਈ ਮ- ਜ਼ਰੂਰੀ ਹੈ ਕੁੜੀਆਂ ਦੀ lohri ਮਨਾਉਣੀ ਚਾਹੀਦੀ ਆ।
ਹੂੰ ਹੂੰ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ।
Thank you ਵੀਰੇ।
ਹਾਂਜੀ ਹਾਂ। ਤੇ ਦੋਸਤੋ, ਇਹ ਸੀ ਅੱਜ lohri ਦਾ ਪ੍ਰੋਗਰਾਮ, ਜਿੱਥੇ ਅੱਜ ਕੁੜੀਆਂ ਦੀ lohri ਮਨਾਈ ਗਈ ਸੀ। ਤੇ ਰੱਬ ਕਰੇ ਇਹੋ ਜਿਹੇ ਪ੍ਰੋਗਰਾਮ ਹੋਰ ਵੀ ਆਰਗੇਨਾਈਜ਼ ਹੁੰਦੇ ਰਹਿਣ ਤਾਂ ਜੋ ਕੁੜੀਆਂ ਨੂੰ ਪੂਰੀ ਤਵੱਜੋ ਤੇ ਇੱਕ ਸਮਾਨ ਸਮਝਿਆ ਜਾਵੇ। ਤੇ ਇੰਨਾ ਕਹਿੰਦਾ ਖੇਮਾ ਦਾ ਜਾਚਕ ਚਾਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Press the bell icon and never miss an update from Singh Online.